ਦੇ ਉੱਤੇ ਘੁੰਮ ਰਹੇ ਨੇ, ਜੋ ਆਏ ਦਿਨ ਵੱਡੇ ਹਾਦਸਿਆਂ ਨੂੰ ਨਿਯੋਤਾ ਦੇ ਰਹੇ ਨੇ। ਤਾਂ ਅਜਿਹੇ ਦੇ ਵਿੱਚ malout ਤੋਂ ਨਵੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਅਵਾਰਾ ਪਸ਼ੂਆਂ ਦੇ ਵੱਲੋਂ ਦੋ ਸਕੂਟੀ ਸਵਾਰ ਮਹਿਲਾਵਾਂ ਨੂੰ ਟੱਕਰ ਮਾਰੀ ਗਈ ਹੈ। ਪੂਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ, ਜਿਸ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਦੋਨੋਂ ਮਹਿਲਾਵਾਂ ਜੋ ਹੈ ਹੇਠਾਂ ਡਿੱਗ ਜਾਂਦੀਆਂ ਨੇ, ਗੰਭੀਰ ਸੱਟਾਂ ਲੱਗੀਆਂ ਨੇ। ਤਾਂ ਸਥਾਨਕ ਲੋਕਾਂ ਦੀ ਮਦਦ ਦੇ ਨਾਲ ਇਹਨਾਂ ਨੂੰ ਹਸਪੀਟਲ ਭਰਤੀ ਕਰਵਾਇਆ ਗਿਆ ਹੈ। ਕਾਫੀ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀਆਂ
ਤੇ ਇਹ ਖਬਰ ਉਹਨਾਂ ਲਈ ਖਾਸ ਕਰਕੇ ਅਹਿਮ ਹੈ, ਪ੍ਰਸ਼ਾਸਨ ਦੇ ਨਾਲ ਨਾਲ ਜਿਹੜੇ ਐਨੀਮਲ ਪ੍ਰੋਟੈਕਸ਼ਨ ਦੀ ਗੱਲ ਕਰਦੇ ਨੇ, ਠੀਕ ਹੈ।
ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ। ਆਪਣੇ ਧਿਆਨ ਦੇ ਨਾਲ ਸਕੂਟੀ ਤੇ ਸਵਾਰ ਹੋ ਕੇ ਦੋਨੋਂ ਮਹਿਲਾਵਾਂ ਕਿਧਰੇ ਜਾ ਰਹੀਆਂ ਸਨ ਕਿ ਇਸੇ ਦੌਰਾਨ ਗਲੀ ਦੇ ਵਿੱਚੋਂ ਲੜਦੇ ਹੋਏ ਦੋਨੋਂ ਜਾਨਵਰ ਜੋ ਹੈ ਅਵਾਰਾ ਪਸ਼ੂ ਬਾਹਰ ਆਉਂਦੇ ਨੇ ਤੇ ਇਹਨਾਂ ਦੇ ਵੱਲੋਂ ਜ਼ਬਰਦਸਤ ਤਰੀਕੇ ਦੇ ਨਾਲ ਟੱਕਰ ਮਾਰੀ ਗਈ ਹੈ। ਦੋਨੋਂ ਹੇਠਾਂ ਡਿੱਗ ਜਾਂਦੀਆਂ ਨੇ। ਤਾਂ ਸਾਰੀ ਘਟਨਾ ਸੜਕ ਤੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਗਈ ਹੈ। ਤਾਂ malout ਦੇ ਇੱਕ ਬਾਜ਼ਾਰ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਲੋਹਾ ਬਾਜ਼ਾਰ ਇਹ ਦੱਸਿਆ ਜਾ ਰਿਹਾ ਹੈ, ਜਿੱਥੇ ਵੱਡਾ ਹਾਦਸਾ ਹੋ ਗਿਆ ਹੈ। ਗਨੀਮਤ ਇਹ ਰਹੀ ਹੈ ਕਿ ਦੋਨੋਂ ਮਹਿਲਾਵਾਂ ਨੂੰ ਗੰਭੀਰ ਹੀ ਸੱਟਾਂ ਆਈਆਂ ਨੇ, ਇਹਨਾਂ ਦੀ ਜਾਨ ਬਚ ਗਈ ਹੈ, ਪਰ ਹਾਦਸਾ ਕਾਫੀ ਭਿਆਨਕ ਹੈ। ਤਸਵੀਰਾਂ ਜੋ ਸਭ ਬਿਆਨ ਕਰ ਰਹੀਆਂ ਨੇ। ਤਾਂ ਇਹ ਤਸਵੀਰ ਉਹ ਲੋਕ ਵੀ ਦੇਖ ਲੈਣ ਜੋ ਕਿ ਐਨੀਮਲ ਪ੍ਰੋਟੈਕਸ਼ਨ ਦੀ ਹਮੇਸ਼ਾ ਹੀ ਗੱਲਬਾਤ ਕਰਦੇ ਨੇ। ਜਦੋਂ ਵੀ ਮੁੱਦਾ ਉੱਠਦਾ ਹੈ ਕਿ ਇਹਨਾਂ ਨੂੰ ਜੋ ਹੈ ਬੰਨਿਆ ਜਾਵੇ, ਇਹਨਾਂ ਦੇ ਲਈ ਇੱਕ ਅਲੱਗ ਤੋਂ ਥਾਂ ਰੱਖੀ ਜਾਵੇ, ਤਾਂ ਹਰ ਵਾਰੀ ਉਹ ਲੋਕ ਅੱਗੇ ਆਉਂਦੇ ਨੇ ਜੋ ਐਨੀਮਲ ਪ੍ਰੋਟੈਕਸ਼ਨ ਦੀ ਅਕਸਰ ਹੀ ਗੱਲ ਕਰਦੇ ਹੋਏ ਨਜ਼ਰ ਆਉਂਦੇ ਨੇ। ਪਰ ਕਿਤੇ ਨਾ ਕਿਤੇ ਇਹ ਜਾਨਵਰ ਹੁਣ ਲੋਕਾਂ ਦੀ ਜਾਨ ਤੇ ਬਣੇ ਹੋਏ ਨੇ। ਆਏ ਦਿਨ ਅਜਿਹੇ ਹਾਦਸਿਆਂ ਦੇ ਵਿੱਚ ਬੜੋਤੀ ਹੋ ਰਹੀ ਹੈ। ਹਰ ਦਿਨ ਜੋ ਹੈ ਗ੍ਰਾਫ ਵੱਧਦਾ ਹੀ ਜਾ ਰਿਹਾ ਇਹਨਾਂ ਹਾਦਸਿਆਂ ਦਾ। ਤਾਂ malout ਦੇ ਲੋਹਾ ਬਾਜ਼ਾਰ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਦੋਨੋਂ ਸਕੂਟੀ ਸਵਾਰ ਮਹਿਲਾਵਾਂ ਗੰਭੀਰ ਜ਼ਖਮੀ ਹੋਈਆਂ ਨੇ। ਹਾਲਾਂਕਿ ਸਥਾਨਕ ਲੋਕਾਂ ਨੇ ਭੱਜ ਕੇ ਇਹਨਾਂ ਨੂੰ ਚੁੱਕਿਆ, ਇਹਨਾਂ ਦਾ ਸਮਾਨ ਸਮੇਟਿਆ ਤੇ ਨਾਲ ਹੀ ਇਹਨਾਂ ਨੂੰ ਹਸਪੀਟਲ ਵੀ ਭਰਤੀ ਕਰਵਾਇਆ ਗਿਆ ਹੈ। ਤਾਂ ਆਪਣੀ ਰਫ਼ਤਾਰ ਦੇ ਨਾਲ ਦੋਨੋਂ ਮਹਿਲਾਵਾਂ ਜਾ ਰਹੀਆਂ ਸਨ ਕਿ ਅਚਾਨਕ ਹੀ ਅਵਾਰਾ ਪਸ਼ੂ ਜੋ ਲੜ ਰਹੇ ਸਨ ਆਪਸ ਦੇ ਵਿੱਚੋਂ ਗਲੀ ਦੇ ਅੰਦਰੋਂ ਬਾਹਰ ਆਉਂਦੇ ਨੇ ਤੇ ਇਹਨਾਂ ਨੂੰ ਟੱਕਰ ਮਾਰੀ ਜਾਂਦੀ ਹੈ। ਹੇਠਾਂ ਭੁੜਕ ਕੇ ਇਹ ਦੋਨੋਂ ਜਨਾਨੀਆਂ ਜੋ ਸੀ, ਔਰਤਾਂ ਸੀ, ਉਹ ਹੇਠਾਂ ਡਿੱਗ ਜਾਂਦੀਆਂ ਨੇ। ਗਨੀਮਤ ਇਹ ਹੈ ਕਿ ਇਸ ਹਾਦਸੇ ਦੇ ਵਿੱਚ ਇਹਨਾਂ ਦੀ ਜਾਨ ਵਾਲ-ਵਾਲ ਬਚ ਗਈ ਹੈ। ਫਿਲਹਾਲ ਤੁਹਾਨੂੰ ਇਹ ਪੂਰੀ ਵੀਡੀਓ ਦਿਖਾ ਦਿੰਨੇ ਆ ਕਿ ਕਿਸ ਤਰੀਕੇ ਦੇ ਨਾਲ ਜਾਨਵਰਾਂ ਦੇ ਵੱਲੋਂ ਇਹਨਾਂ ਨੂੰ ਟੱਕਰ ਮਾਰੀ ਗਈ ਹੈ।
ਅਵਾਰਾ ਪਸ਼ੂਆਂ ਦਾ ਕਹਿਰ ਲਗਾਤਾਰ ਨਜ਼ਰ ਆ ਰਿਹਾ ਹੈ। ਕਾਲ ਬਣ ਕੇ ਇਹ ਸੜਕਾਂ ਦੇ ਉੱਤੇ ਘੁੰਮ ਰਹੇ ਨੇ, ਜੋ ਆਏ ਦਿਨ ਵੱਡੇ ਹਾਦਸਿਆਂ ਨੂੰ ਨਿਯੋਤਾ ਦੇ ਰਹੇ ਨੇ। ਤਾਂ ਅਜਿਹੇ ਦੇ ਵਿੱਚ malout ਤੋਂ ਨਵੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਅਵਾਰਾ ਪਸ਼ੂਆਂ ਦੇ ਵੱਲੋਂ ਦੋ ਸਕੂਟੀ ਸਵਾਰ ਮਹਿਲਾਵਾਂ ਨੂੰ ਟੱਕਰ ਮਾਰੀ ਗਈ ਹੈ। ਪੂਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ, ਜਿਸ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਦੋਨੋਂ ਮਹਿਲਾਵਾਂ ਜੋ ਹੈ ਹੇਠਾਂ ਡਿੱਗ ਜਾਂਦੀਆਂ ਨੇ, ਗੰਭੀਰ ਸੱਟਾਂ ਲੱਗੀਆਂ ਨੇ। ਤਾਂ ਸਥਾਨਕ ਲੋਕਾਂ ਦੀ ਮਦਦ ਦੇ ਨਾਲ ਇਹਨਾਂ ਨੂੰ ਹਸਪੀਟਲ ਭਰਤੀ ਕਰਵਾਇਆ ਗਿਆ ਹੈ। ਕਾਫੀ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀਆਂ
ਤੇ ਇਹ ਖਬਰ ਉਹਨਾਂ ਲਈ ਖਾਸ ਕਰਕੇ ਅਹਿਮ ਹੈ, ਪ੍ਰਸ਼ਾਸਨ ਦੇ ਨਾਲ ਨਾਲ ਜਿਹੜੇ ਐਨੀਮਲ ਪ੍ਰੋਟੈਕਸ਼ਨ ਦੀ ਗੱਲ ਕਰਦੇ ਨੇ, ਠੀਕ ਹੈ।
ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ। ਆਪਣੇ ਧਿਆਨ ਦੇ ਨਾਲ ਸਕੂਟੀ ਤੇ ਸਵਾਰ ਹੋ ਕੇ ਦੋਨੋਂ ਮਹਿਲਾਵਾਂ ਕਿਧਰੇ ਜਾ ਰਹੀਆਂ ਸਨ ਕਿ ਇਸੇ ਦੌਰਾਨ ਗਲੀ ਦੇ ਵਿੱਚੋਂ ਲੜਦੇ ਹੋਏ ਦੋਨੋਂ ਜਾਨਵਰ ਜੋ ਹੈ ਅਵਾਰਾ ਪਸ਼ੂ ਬਾਹਰ ਆਉਂਦੇ ਨੇ ਤੇ ਇਹਨਾਂ ਦੇ ਵੱਲੋਂ ਜ਼ਬਰਦਸਤ ਤਰੀਕੇ ਦੇ ਨਾਲ ਟੱਕਰ ਮਾਰੀ ਗਈ ਹੈ। ਦੋਨੋਂ ਹੇਠਾਂ ਡਿੱਗ ਜਾਂਦੀਆਂ ਨੇ। ਤਾਂ ਸਾਰੀ ਘਟਨਾ ਸੜਕ ਤੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਗਈ ਹੈ। ਤਾਂ malout ਦੇ ਇੱਕ ਬਾਜ਼ਾਰ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਲੋਹਾ ਬਾਜ਼ਾਰ ਇਹ ਦੱਸਿਆ ਜਾ ਰਿਹਾ ਹੈ, ਜਿੱਥੇ ਵੱਡਾ ਹਾਦਸਾ ਹੋ ਗਿਆ ਹੈ। ਗਨੀਮਤ ਇਹ ਰਹੀ ਹੈ ਕਿ ਦੋਨੋਂ ਮਹਿਲਾਵਾਂ ਨੂੰ ਗੰਭੀਰ ਹੀ ਸੱਟਾਂ ਆਈਆਂ ਨੇ, ਇਹਨਾਂ ਦੀ ਜਾਨ ਬਚ ਗਈ ਹੈ, ਪਰ ਹਾਦਸਾ ਕਾਫੀ ਭਿਆਨਕ ਹੈ। ਤਸਵੀਰਾਂ ਜੋ ਸਭ ਬਿਆਨ ਕਰ ਰਹੀਆਂ ਨੇ। ਤਾਂ ਇਹ ਤਸਵੀਰ ਉਹ ਲੋਕ ਵੀ ਦੇਖ ਲੈਣ ਜੋ ਕਿ ਐਨੀਮਲ ਪ੍ਰੋਟੈਕਸ਼ਨ ਦੀ ਹਮੇਸ਼ਾ ਹੀ ਗੱਲਬਾਤ ਕਰਦੇ ਨੇ। ਜਦੋਂ ਵੀ ਮੁੱਦਾ ਉੱਠਦਾ ਹੈ ਕਿ ਇਹਨਾਂ ਨੂੰ ਜੋ ਹੈ ਬੰਨਿਆ ਜਾਵੇ, ਇਹਨਾਂ ਦੇ ਲਈ ਇੱਕ ਅਲੱਗ ਤੋਂ ਥਾਂ ਰੱਖੀ ਜਾਵੇ, ਤਾਂ ਹਰ ਵਾਰੀ ਉਹ ਲੋਕ ਅੱਗੇ ਆਉਂਦੇ ਨੇ ਜੋ ਐਨੀਮਲ ਪ੍ਰੋਟੈਕਸ਼ਨ ਦੀ ਅਕਸਰ ਹੀ ਗੱਲ ਕਰਦੇ ਹੋਏ ਨਜ਼ਰ ਆਉਂਦੇ ਨੇ। ਪਰ ਕਿਤੇ ਨਾ ਕਿਤੇ ਇਹ ਜਾਨਵਰ ਹੁਣ ਲੋਕਾਂ ਦੀ ਜਾਨ ਤੇ ਬਣੇ ਹੋਏ ਨੇ। ਆਏ ਦਿਨ ਅਜਿਹੇ ਹਾਦਸਿਆਂ ਦੇ ਵਿੱਚ ਬੜੋਤੀ ਹੋ ਰਹੀ ਹੈ। ਹਰ ਦਿਨ ਜੋ ਹੈ ਗ੍ਰਾਫ ਵੱਧਦਾ ਹੀ ਜਾ ਰਿਹਾ ਇਹਨਾਂ ਹਾਦਸਿਆਂ ਦਾ। ਤਾਂ malout ਦੇ ਲੋਹਾ ਬਾਜ਼ਾਰ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਦੋਨੋਂ ਸਕੂਟੀ ਸਵਾਰ ਮਹਿਲਾਵਾਂ ਗੰਭੀਰ ਜ਼ਖਮੀ ਹੋਈਆਂ ਨੇ। ਹਾਲਾਂਕਿ ਸਥਾਨਕ ਲੋਕਾਂ ਨੇ ਭੱਜ ਕੇ ਇਹਨਾਂ ਨੂੰ ਚੁੱਕਿਆ, ਇਹਨਾਂ ਦਾ ਸਮਾਨ ਸਮੇਟਿਆ ਤੇ ਨਾਲ ਹੀ ਇਹਨਾਂ ਨੂੰ ਹਸਪੀਟਲ ਵੀ ਭਰਤੀ ਕਰਵਾਇਆ ਗਿਆ ਹੈ। ਤਾਂ ਆਪਣੀ ਰਫ਼ਤਾਰ ਦੇ ਨਾਲ ਦੋਨੋਂ ਮਹਿਲਾਵਾਂ ਜਾ ਰਹੀਆਂ ਸਨ ਕਿ ਅਚਾਨਕ ਹੀ ਅਵਾਰਾ ਪਸ਼ੂ ਜੋ ਲੜ ਰਹੇ ਸਨ ਆਪਸ ਦੇ ਵਿੱਚੋਂ ਗਲੀ ਦੇ ਅੰਦਰੋਂ ਬਾਹਰ ਆਉਂਦੇ ਨੇ ਤੇ ਇਹਨਾਂ ਨੂੰ ਟੱਕਰ ਮਾਰੀ ਜਾਂਦੀ ਹੈ। ਹੇਠਾਂ ਪੁੜਕ ਕੇ ਇਹ ਦੋਨੋਂ ਜਨਾਨੀਆਂ ਜੋ ਸੀ, ਔਰਤਾਂ ਸੀ, ਉਹ ਹੇਠਾਂ ਡਿੱਗ ਜਾਂਦੀਆਂ ਨੇ। ਗਨੀਮਤ ਇਹ ਹੈ ਕਿ ਇਸ ਹਾਦਸੇ ਦੇ ਵਿੱਚ ਇਹਨਾਂ ਦੀ ਜਾਨ ਵਾਲ-ਵਾਲ ਬਚ ਗਈ ਹੈ। ਫਿਲਹਾਲ ਤੁਹਾਨੂੰ ਇਹ ਪੂਰੀ ਵੀਡੀਓ ਦਿਖਾ ਦਿੰਨੇ ਆ ਕਿ ਕਿਸ ਤਰੀਕੇ ਦੇ ਨਾਲ ਜਾਨਵਰਾਂ ਦੇ ਵੱਲੋਂ ਇਹਨਾਂ ਨੂੰ ਟੱਕਰ ਮਾਰੀ ਗਈ ਹੈ।
ਅਵਾਰਾ ਪਸ਼ੂਆਂ ਦਾ ਕਹਿਰ ਲਗਾਤਾਰ ਨਜ਼ਰ ਆ ਰਿਹਾ ਹੈ। ਕਾਲ ਬਣ ਕੇ ਇਹ ਸੜਕਾਂ ਦੇ ਉੱਤੇ ਘੁੰਮ ਰਹੇ ਨੇ, ਜੋ ਆਏ ਦਿਨ ਵੱਡੇ ਹਾਦਸਿਆਂ ਨੂੰ ਨਿਯੋਤਾ ਦੇ ਰਹੇ ਨੇ। ਤਾਂ ਅਜਿਹੇ ਦੇ ਵਿੱਚ malout ਤੋਂ ਨਵੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਅਵਾਰਾ ਪਸ਼ੂਆਂ ਦੇ ਵੱਲੋਂ ਦੋ ਸਕੂਟੀ ਸਵਾਰ ਮਹਿਲਾਵਾਂ ਨੂੰ ਟੱਕਰ ਮਾਰੀ ਗਈ ਹੈ। ਪੂਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ, ਜਿਸ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਦੋਨੋਂ ਮਹਿਲਾਵਾਂ ਜੋ ਹੈ ਹੇਠਾਂ ਡਿੱਗ ਜਾਂਦੀਆਂ ਨੇ, ਗੰਭੀਰ ਸੱਟਾਂ ਲੱਗੀਆਂ ਨੇ। ਤਾਂ ਸਥਾਨਕ ਲੋਕਾਂ ਦੀ ਮਦਦ ਦੇ ਨਾਲ ਇਹਨਾਂ ਨੂੰ ਹਸਪੀਟਲ ਭਰਤੀ ਕਰਵਾਇਆ ਗਿਆ ਹੈ। ਕਾਫੀ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀਆਂ
ਇਹ ਖਬਰ ਉਹਨਾਂ ਲਈ ਖਾਸ ਕਰਕੇ ਅਹਿਮ ਹੈ, ਪ੍ਰਸ਼ਾਸਨ ਦੇ ਨਾਲ ਨਾਲ ਜਿਹੜੇ ਐਨੀਮਲ ਪ੍ਰੋਟੈਕਸ਼ਨ ਦੀ ਗੱਲ ਕਰਦੇ ਨੇ, ਠੀਕ ਹੈ।
ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ। ਆਪਣੇ ਧਿਆਨ ਦੇ ਨਾਲ ਸਕੂਟੀ ਤੇ ਸਵਾਰ ਹੋ ਕੇ ਦੋਨੋਂ ਮਹਿਲਾਵਾਂ ਕਿਧਰੇ ਜਾ ਰਹੀਆਂ ਸਨ ਕਿ ਇਸੇ ਦੌਰਾਨ ਗਲੀ ਦੇ ਵਿੱਚੋਂ ਲੜਦੇ ਹੋਏ ਦੋਨੋਂ ਜਾਨਵਰ ਜੋ ਹੈ ਅਵਾਰਾ ਪਸ਼ੂ ਬਾਹਰ ਆਉਂਦੇ ਨੇ ਤੇ ਇਹਨਾਂ ਦੇ ਵੱਲੋਂ ਜ਼ਬਰਦਸਤ ਤਰੀਕੇ ਦੇ ਨਾਲ ਟੱਕਰ ਮਾਰੀ ਗਈ ਹੈ। ਦੋਨੋਂ ਹੇਠਾਂ ਡਿੱਗ ਜਾਂਦੀਆਂ ਨੇ। ਤਾਂ ਸਾਰੀ ਘਟਨਾ ਸੜਕ ਤੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਗਈ ਹੈ। ਤਾਂ malout ਦੇ ਇੱਕ ਬਾਜ਼ਾਰ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਲੋਹਾ ਬਾਜ਼ਾਰ ਇਹ ਦੱਸਿਆ ਜਾ ਰਿਹਾ ਹੈ, ਜਿੱਥੇ ਵੱਡਾ ਹਾਦਸਾ ਹੋ ਗਿਆ ਹੈ। ਗਨੀਮਤ ਇਹ ਰਹੀ ਹੈ ਕਿ ਦੋਨੋਂ ਮਹਿਲਾਵਾਂ ਨੂੰ ਗੰਭੀਰ ਹੀ ਸੱਟਾਂ ਆਈਆਂ ਨੇ, ਇਹਨਾਂ ਦੀ ਜਾਨ ਬਚ ਗਈ ਹੈ, ਪਰ ਹਾਦਸਾ ਕਾਫੀ ਭਿਆਨਕ ਹੈ। ਤਸਵੀਰਾਂ ਜੋ ਸਭ ਬਿਆਨ ਕਰ ਰਹੀਆਂ ਨੇ। ਤਾਂ ਇਹ ਤਸਵੀਰ ਉਹ ਲੋਕ ਵੀ ਦੇਖ ਲੈਣ ਜੋ ਕਿ ਐਨੀਮਲ ਪ੍ਰੋਟੈਕਸ਼ਨ ਦੀ ਹਮੇਸ਼ਾ ਹੀ ਗੱਲਬਾਤ ਕਰਦੇ ਨੇ। ਜਦੋਂ ਵੀ ਮੁੱਦਾ ਉੱਠਦਾ ਹੈ ਕਿ ਇਹਨਾਂ ਨੂੰ ਜੋ ਹੈ ਬੰਨਿਆ ਜਾਵੇ, ਇਹਨਾਂ ਦੇ ਲਈ ਇੱਕ ਅਲੱਗ ਤੋਂ ਥਾਂ ਰੱਖੀ ਜਾਵੇ, ਤਾਂ ਹਰ ਵਾਰੀ ਉਹ ਲੋਕ ਅੱਗੇ ਆਉਂਦੇ ਨੇ ਜੋ ਐਨੀਮਲ ਪ੍ਰੋਟੈਕਸ਼ਨ ਦੀ ਅਕਸਰ ਹੀ ਗੱਲ ਕਰਦੇ ਹੋਏ ਨਜ਼ਰ ਆਉਂਦੇ ਨੇ। ਪਰ ਕਿਤੇ ਨਾ ਕਿਤੇ ਇਹ ਜਾਨਵਰ ਹੁਣ ਲੋਕਾਂ ਦੀ ਜਾਨ ਤੇ ਬਣੇ ਹੋਏ ਨੇ। ਆਏ ਦਿਨ ਅਜਿਹੇ ਹਾਦਸਿਆਂ ਦੇ ਵਿੱਚ ਬੜੋਤੀ ਹੋ ਰਹੀ ਹੈ। ਹਰ ਦਿਨ ਜੋ ਹੈ ਗ੍ਰਾਫ ਵੱਧਦਾ ਹੀ ਜਾ ਰਿਹਾ ਇਹਨਾਂ ਹਾਦਸਿਆਂ ਦਾ। ਤਾਂ malout ਦੇ ਲੋਹਾ ਬਾਜ਼ਾਰ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਦੋਨੋਂ ਸਕੂਟੀ ਸਵਾਰ ਮਹਿਲਾਵਾਂ ਗੰਭੀਰ ਜ਼ਖਮੀ ਹੋਈਆਂ ਨੇ। ਹਾਲਾਂਕਿ ਸਥਾਨਕ ਲੋਕਾਂ ਨੇ ਭੱਜ ਕੇ ਇਹਨਾਂ ਨੂੰ ਚੁੱਕਿਆ, ਇਹਨਾਂ ਦਾ ਸਮਾਨ ਸਮੇਟਿਆ ਤੇ ਨਾਲ ਹੀ ਇਹਨਾਂ ਨੂੰ ਹਸਪੀਟਲ ਵੀ ਭਰਤੀ ਕਰਵਾਇਆ ਗਿਆ ਹੈ। ਤਾਂ ਆਪਣੀ ਰਫ਼ਤਾਰ ਦੇ ਨਾਲ ਦੋਨੋਂ ਮਹਿਲਾਵਾਂ ਜਾ ਰਹੀਆਂ ਸਨ ਕਿ ਅਚਾਨਕ ਹੀ ਅਵਾਰਾ ਪਸ਼ੂ ਜੋ ਲੜ ਰਹੇ ਸਨ ਆਪਸ ਦੇ ਵਿੱਚੋਂ ਗਲੀ ਦੇ ਅੰਦਰੋਂ ਬਾਹਰ ਆਉਂਦੇ ਨੇ ਤੇ ਇਹਨਾਂ ਨੂੰ ਟੱਕਰ ਮਾਰੀ ਜਾਂਦੀ ਹੈ। ਹੇਠਾਂ ਪੁੜਕ ਕੇ ਇਹ ਦੋਨੋਂ ਜਨਾਨੀਆਂ ਜੋ ਸੀ, ਔਰਤਾਂ ਸੀ, ਉਹ ਹੇਠਾਂ ਡਿੱਗ ਜਾਂਦੀਆਂ ਨੇ। ਗਨੀਮਤ ਇਹ ਹੈ ਕਿ ਇਸ ਹਾਦਸੇ ਦੇ ਵਿੱਚ ਇਹਨਾਂ ਦੀ ਜਾਨ ਵਾਲ-ਵਾਲ ਬਚ ਗਈ ਹੈ। ਫਿਲਹਾਲ ਤੁਹਾਨੂੰ ਇਹ ਪੂਰੀ ਵੀਡੀਓ ਦਿਖਾ ਦਿੰਨੇ ਆ ਕਿ ਕਿਸ ਤਰੀਕੇ ਦੇ ਨਾਲ ਜਾਨਵਰਾਂ ਦੇ ਵੱਲੋਂ ਇਹਨਾਂ ਨੂੰ ਟੱਕਰ ਮਾਰੀ ਗਈ ਹੈ।
ਅਵਾਰਾ ਪਸ਼ੂਆਂ ਦਾ ਕਹਿਰ ਲਗਾਤਾਰ ਨਜ਼ਰ ਆ ਰਿਹਾ ਹੈ। ਕਾਲ ਬਣ ਕੇ ਇਹ ਸੜਕਾਂ ਦੇ ਉੱਤੇ ਘੁੰਮ ਰਹੇ ਨੇ, ਜੋ ਆਏ ਦਿਨ ਵੱਡੇ ਹਾਦਸਿਆਂ ਨੂੰ ਨਿਯੋਤਾ ਦੇ ਰਹੇ ਨੇ। ਤਾਂ ਅਜਿਹੇ ਦੇ ਵਿੱਚ malout ਤੋਂ ਨਵੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਅਵਾਰਾ ਪਸ਼ੂਆਂ ਦੇ ਵੱਲੋਂ ਦੋ ਸਕੂਟੀ ਸਵਾਰ ਮਹਿਲਾਵਾਂ ਨੂੰ ਟੱਕਰ ਮਾਰੀ ਗਈ ਹੈ। ਪੂਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ, ਜਿਸ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਦੋਨੋਂ ਮਹਿਲਾਵਾਂ ਜੋ ਹੈ ਹੇਠਾਂ ਡਿੱਗ ਜਾਂਦੀਆਂ ਨੇ, ਗੰਭੀਰ ਸੱਟਾਂ ਲੱਗੀਆਂ ਨੇ। ਤਾਂ ਸਥਾਨਕ ਲੋਕਾਂ ਦੀ ਮਦਦ ਦੇ ਨਾਲ ਇਹਨਾਂ ਨੂੰ ਹਸਪੀਟਲ ਭਰਤੀ ਕਰਵਾਇਆ ਗਿਆ ਹੈ। ਕਾਫੀ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀਆਂ
ਇਹ ਖਬਰ ਉਹਨਾਂ ਲਈ ਖਾਸ ਕਰਕੇ ਅਹਿਮ ਹੈ, ਪ੍ਰਸ਼ਾਸਨ ਦੇ ਨਾਲ ਨਾਲ ਜਿਹੜੇ ਐਨੀਮਲ ਪ੍ਰੋਟੈਕਸ਼ਨ ਦੀ ਗੱਲ ਕਰਦੇ ਨੇ, ਠੀਕ ਹੈ।
ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ। ਆਪਣੇ ਧਿਆਨ ਦੇ ਨਾਲ ਸਕੂਟੀ ਤੇ ਸਵਾਰ ਹੋ ਕੇ ਦੋਨੋਂ ਮਹਿਲਾਵਾਂ ਕਿਧਰੇ ਜਾ ਰਹੀਆਂ ਸਨ ਕਿ ਇਸੇ ਦੌਰਾਨ ਗਲੀ ਦੇ ਵਿੱਚੋਂ ਲੜਦੇ ਹੋਏ ਦੋਨੋਂ ਜਾਨਵਰ ਜੋ ਹੈ ਅਵਾਰਾ ਪਸ਼ੂ ਬਾਹਰ ਆਉਂਦੇ ਨੇ ਤੇ ਇਹਨਾਂ ਦੇ ਵੱਲੋਂ ਜ਼ਬਰਦਸਤ ਤਰੀਕੇ ਦੇ ਨਾਲ ਟੱਕਰ ਮਾਰੀ ਗਈ ਹੈ। ਦੋਨੋਂ ਹੇਠਾਂ ਡਿੱਗ ਜਾਂਦੀਆਂ ਨੇ। ਤਾਂ ਸਾਰੀ ਘਟਨਾ ਸੜਕ ਤੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਗਈ ਹੈ। ਤਾਂ malout ਦੇ ਇੱਕ ਬਾਜ਼ਾਰ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਲੋਹਾ ਬਾਜ਼ਾਰ ਇਹ ਦੱਸਿਆ ਜਾ ਰਿਹਾ ਹੈ, ਜਿੱਥੇ ਵੱਡਾ ਹਾਦਸਾ ਹੋ ਗਿਆ ਹੈ। ਗਨੀਮਤ ਇਹ ਰਹੀ ਹੈ ਕਿ ਦੋਨੋਂ ਮਹਿਲਾਵਾਂ ਨੂੰ ਗੰਭੀਰ ਹੀ ਸੱਟਾਂ ਆਈਆਂ ਨੇ, ਇਹਨਾਂ ਦੀ ਜਾਨ ਬਚ ਗਈ ਹੈ, ਪਰ ਹਾਦਸਾ ਕਾਫੀ ਭਿਆਨਕ ਹੈ। ਤਸਵੀਰਾਂ ਜੋ ਸਭ ਬਿਆਨ ਕਰ ਰਹੀਆਂ ਨੇ। ਤਾਂ ਇਹ ਤਸਵੀਰ ਉਹ ਲੋਕ ਵੀ ਦੇਖ ਲੈਣ ਜੋ ਕਿ ਐਨੀਮਲ ਪ੍ਰੋਟੈਕਸ਼ਨ ਦੀ ਹਮੇਸ਼ਾ ਹੀ ਗੱਲਬਾਤ ਕਰਦੇ ਨੇ। ਜਦੋਂ ਵੀ ਮੁੱਦਾ ਉੱਠਦਾ ਹੈ ਕਿ ਇਹਨਾਂ ਨੂੰ ਜੋ ਹੈ ਬੰਨਿਆ ਜਾਵੇ, ਇਹਨਾਂ ਦੇ ਲਈ ਇੱਕ ਅਲੱਗ ਤੋਂ ਥਾਂ ਰੱਖੀ ਜਾਵੇ, ਤਾਂ ਹਰ ਵਾਰੀ ਉਹ ਲੋਕ ਅੱਗੇ ਆਉਂਦੇ ਨੇ ਜੋ ਐਨੀਮਲ ਪ੍ਰੋਟੈਕਸ਼ਨ ਦੀ ਅਕਸਰ ਹੀ ਗੱਲ ਕਰਦੇ ਹੋਏ ਨਜ਼ਰ ਆਉਂਦੇ ਨੇ। ਪਰ ਕਿਤੇ ਨਾ ਕਿਤੇ ਇਹ ਜਾਨਵਰ ਹੁਣ ਲੋਕਾਂ ਦੀ ਜਾਨ ਤੇ ਬਣੇ ਹੋਏ ਨੇ। ਆਏ ਦਿਨ ਅਜਿਹੇ ਹਾਦਸਿਆਂ ਦੇ ਵਿੱਚ ਬੜੋਤੀ ਹੋ ਰਹੀ ਹੈ। ਹਰ ਦਿਨ ਜੋ ਹੈ ਗ੍ਰਾਫ ਵੱਧਦਾ ਹੀ ਜਾ ਰਿਹਾ ਇਹਨਾਂ ਹਾਦਸਿਆਂ ਦਾ। ਤਾਂ malout ਦੇ ਲੋਹਾ ਬਾਜ਼ਾਰ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਦੋਨੋਂ ਸਕੂਟੀ ਸਵਾਰ ਮਹਿਲਾਵਾਂ ਗੰਭੀਰ ਜ਼ਖਮੀ ਹੋਈਆਂ ਨੇ। ਹਾਲਾਂਕਿ ਸਥਾਨਕ ਲੋਕਾਂ ਨੇ ਭੱਜ ਕੇ ਇਹਨਾਂ ਨੂੰ ਚੁੱਕਿਆ, ਇਹਨਾਂ ਦਾ ਸਮਾਨ ਸਮੇਟਿਆ ਤੇ ਨਾਲ ਹੀ ਇਹਨਾਂ ਨੂੰ ਹਸਪੀਟਲ ਵੀ ਭਰਤੀ ਕਰਵਾਇਆ ਗਿਆ ਹੈ। ਤਾਂ ਆਪਣੀ ਰਫ਼ਤਾਰ ਦੇ ਨਾਲ ਦੋਨੋਂ ਮਹਿਲਾਵਾਂ ਜਾ ਰਹੀਆਂ ਸਨ ਕਿ ਅਚਾਨਕ ਹੀ ਅਵਾਰਾ ਪਸ਼ੂ ਜੋ ਲੜ ਰਹੇ ਸਨ ਆਪਸ ਦੇ ਵਿੱਚੋਂ ਗਲੀ ਦੇ ਅੰਦਰੋਂ ਬਾਹਰ ਆਉਂਦੇ ਨੇ ਤੇ ਇਹਨਾਂ ਨੂੰ ਟੱਕਰ ਮਾਰੀ ਜਾਂਦੀ ਹੈ। ਹੇਠਾਂ ਪੁੜਕ ਕੇ ਇਹ ਦੋਨੋਂ ਜਨਾਨੀਆਂ ਜੋ ਸੀ, ਔਰਤਾਂ ਸੀ, ਉਹ ਹੇਠਾਂ ਡਿੱਗ ਜਾਂਦੀਆਂ ਨੇ। ਗਨੀਮਤ ਇਹ ਹੈ ਕਿ ਇਸ ਹਾਦਸੇ ਦੇ ਵਿੱਚ ਇਹਨਾਂ ਦੀ ਜਾਨ ਵਾਲ-ਵਾਲ ਬਚ ਗਈ ਹੈ। ਫਿਲਹਾਲ ਤੁਹਾਨੂੰ ਇਹ ਪੂਰੀ ਵੀਡੀਓ ਦਿਖਾ ਦਿੰਨੇ ਆ ਕਿ ਕਿਸ ਤਰੀਕੇ ਦੇ ਨਾਲ ਜਾਨਵਰਾਂ ਦੇ ਵੱਲੋਂ ਇਹਨਾਂ ਨੂੰ ਟੱਕਰ ਮਾਰੀ ਗਈ ਹੈ।
ਅਵਾਰਾ ਪਸ਼ੂਆਂ ਦਾ ਕਹਿਰ ਲਗਾਤਾਰ ਨਜ਼ਰ ਆ ਰਿਹਾ ਹੈ। ਕਾਲ ਬਣ ਕੇ ਇਹ ਸੜਕਾਂ ਦੇ ਉੱਤੇ ਘੁੰਮ ਰਹੇ ਨੇ, ਜੋ ਆਏ ਦਿਨ ਵੱਡੇ ਹਾਦਸਿਆਂ ਨੂੰ ਨਿਯੋਤਾ ਦੇ ਰਹੇ ਨੇ। ਤਾਂ ਅਜਿਹੇ ਦੇ ਵਿੱਚ malout ਤੋਂ ਨਵੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਅਵਾਰਾ ਪਸ਼ੂਆਂ ਦੇ ਵੱਲੋਂ ਦੋ ਸਕੂਟੀ ਸਵਾਰ ਮਹਿਲਾਵਾਂ ਨੂੰ ਟੱਕਰ ਮਾਰੀ ਗਈ ਹੈ। ਪੂਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ, ਜਿਸ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਦੋਨੋਂ ਮਹਿਲਾਵਾਂ ਜੋ ਹੈ ਹੇਠਾਂ ਡਿੱਗ ਜਾਂਦੀਆਂ ਨੇ, ਗੰਭੀਰ ਸੱਟਾਂ ਲੱਗੀਆਂ ਨੇ। ਤਾਂ ਸਥਾਨਕ ਲੋਕਾਂ ਦੀ ਮਦਦ ਦੇ ਨਾਲ ਇਹਨਾਂ ਨੂੰ ਹਸਪੀਟਲ ਭਰਤੀ ਕਰਵਾਇਆ ਗਿਆ ਹੈ। ਕਾਫੀ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀਆਂ
ਇਹ ਖਬਰ ਉਹਨਾਂ ਲਈ ਖਾਸ ਕਰਕੇ ਅਹਿਮ ਹੈ, ਪ੍ਰਸ਼ਾਸਨ ਦੇ ਨਾਲ ਨਾਲ ਜਿਹੜੇ ਐਨੀਮਲ ਪ੍ਰੋਟੈਕਸ਼ਨ ਦੀ ਗੱਲ ਕਰਦੇ ਨੇ, ਠੀਕ ਹੈ।
ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ। ਆਪਣੇ ਧਿਆਨ ਦੇ ਨਾਲ ਸਕੂਟੀ ਤੇ ਸਵਾਰ ਹੋ ਕੇ ਦੋਨੋਂ ਮਹਿਲਾਵਾਂ ਕਿਧਰੇ ਜਾ ਰਹੀਆਂ ਸਨ ਕਿ ਇਸੇ ਦੌਰਾਨ ਗਲੀ ਦੇ ਵਿੱਚੋਂ ਲੜਦੇ ਹੋਏ ਦੋਨੋਂ ਜਾਨਵਰ ਜੋ ਹੈ ਅਵਾਰਾ ਪਸ਼ੂ ਬਾਹਰ ਆਉਂਦੇ ਨੇ ਤੇ ਇਹਨਾਂ ਦੇ ਵੱਲੋਂ ਜ਼ਬਰਦਸਤ ਤਰੀਕੇ ਦੇ ਨਾਲ ਟੱਕਰ ਮਾਰੀ ਗਈ ਹੈ। ਦੋਨੋਂ ਹੇਠਾਂ ਡਿੱਗ ਜਾਂਦੀਆਂ ਨੇ। ਤਾਂ ਸਾਰੀ ਘਟਨਾ ਸੜਕ ਤੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਗਈ ਹੈ। ਤਾਂ malout ਦੇ ਇੱਕ ਬਾਜ਼ਾਰ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਲੋਹਾ ਬਾਜ਼ਾਰ ਇਹ ਦੱਸਿਆ ਜਾ ਰਿਹਾ ਹੈ, ਜਿੱਥੇ ਵੱਡਾ ਹਾਦਸਾ ਹੋ ਗਿਆ ਹੈ। ਗਨੀਮਤ ਇਹ ਰਹੀ ਹੈ ਕਿ ਦੋਨੋਂ ਮਹਿਲਾਵਾਂ ਨੂੰ ਗੰਭੀਰ ਹੀ ਸੱਟਾਂ ਆਈਆਂ ਨੇ, ਇਹਨਾਂ ਦੀ ਜਾਨ ਬਚ ਗਈ ਹੈ, ਪਰ ਹਾਦਸਾ ਕਾਫੀ ਭਿਆਨਕ ਹੈ। ਤਸਵੀਰਾਂ ਜੋ ਸਭ ਬਿਆਨ ਕਰ ਰਹੀਆਂ ਨੇ। ਤਾਂ ਇਹ ਤਸਵੀਰ ਉਹ ਲੋਕ ਵੀ ਦੇਖ ਲੈਣ ਜੋ ਕਿ ਐਨੀਮਲ ਪ੍ਰੋਟੈਕਸ਼ਨ ਦੀ ਹਮੇਸ਼ਾ ਹੀ ਗੱਲਬਾਤ ਕਰਦੇ ਨੇ। ਜਦੋਂ ਵੀ ਮੁੱਦਾ ਉੱਠਦਾ ਹੈ ਕਿ ਇਹਨਾਂ ਨੂੰ ਜੋ ਹੈ ਬੰਨਿਆ ਜਾਵੇ, ਇਹਨਾਂ ਦੇ ਲਈ ਇੱਕ ਅਲੱਗ ਤੋਂ ਥਾਂ ਰੱਖੀ ਜਾਵੇ, ਤਾਂ ਹਰ ਵਾਰੀ ਉਹ ਲੋਕ ਅੱਗੇ ਆਉਂਦੇ ਨੇ ਜੋ ਐਨੀਮਲ ਪ੍ਰੋਟੈਕਸ਼ਨ ਦੀ ਅਕਸਰ ਹੀ ਗੱਲ ਕਰਦੇ ਹੋਏ ਨਜ਼ਰ ਆਉਂਦੇ ਨੇ। ਪਰ ਕਿਤੇ ਨਾ ਕਿਤੇ ਇਹ ਜਾਨਵਰ ਹੁਣ ਲੋਕਾਂ ਦੀ ਜਾਨ ਤੇ ਬਣੇ ਹੋਏ ਨੇ। ਆਏ ਦਿਨ ਅਜਿਹੇ ਹਾਦਸਿਆਂ ਦੇ ਵਿੱਚ ਬੜੋਤੀ ਹੋ ਰਹੀ ਹੈ। ਹਰ ਦਿਨ ਜੋ ਹੈ ਗ੍ਰਾਫ ਵੱਧਦਾ ਹੀ ਜਾ ਰਿਹਾ ਇਹਨਾਂ ਹਾਦਸਿਆਂ ਦਾ। ਤਾਂ malout ਦੇ ਲੋਹਾ ਬਾਜ਼ਾਰ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਦੋਨੋਂ ਸਕੂਟੀ ਸਵਾਰ ਮਹਿਲਾਵਾਂ ਗੰਭੀਰ ਜ਼ਖਮੀ ਹੋਈਆਂ ਨੇ। ਹਾਲਾਂਕਿ ਸਥਾਨਕ ਲੋਕਾਂ ਨੇ ਭੱਜ ਕੇ ਇਹਨਾਂ ਨੂੰ ਚੁੱਕਿਆ, ਇਹਨਾਂ ਦਾ ਸਮਾਨ ਸਮੇਟਿਆ ਤੇ ਨਾਲ ਹੀ ਇਹਨਾਂ ਨੂੰ ਹਸਪੀਟਲ ਵੀ ਭਰਤੀ ਕਰਵਾਇਆ ਗਿਆ ਹੈ। ਤਾਂ ਆਪਣੀ ਰਫ਼ਤਾਰ ਦੇ ਨਾਲ ਦੋਨੋਂ ਮਹਿਲਾਵਾਂ ਜਾ ਰਹੀਆਂ ਸਨ ਕਿ ਅਚਾਨਕ ਹੀ ਅਵਾਰਾ ਪਸ਼ੂ ਜੋ ਲੜ ਰਹੇ ਸਨ ਆਪਸ ਦੇ ਵਿੱਚੋਂ ਗਲੀ ਦੇ ਅੰਦਰੋਂ ਬਾਹਰ ਆਉਂਦੇ ਨੇ ਤੇ ਇਹਨਾਂ ਨੂੰ ਟੱਕਰ ਮਾਰੀ ਜਾਂਦੀ ਹੈ। ਹੇਠਾਂ ਪੁੜਕ ਕੇ ਇਹ ਦੋਨੋਂ ਜਨਾਨੀਆਂ ਜੋ ਸੀ, ਔਰਤਾਂ ਸੀ, ਉਹ ਹੇਠਾਂ ਡਿੱਗ ਜਾਂਦੀਆਂ ਨੇ। ਗਨੀਮਤ ਇਹ ਹੈ ਕਿ ਇਸ ਹਾਦਸੇ ਦੇ ਵਿੱਚ ਇਹਨਾਂ ਦੀ ਜਾਨ ਵਾਲ-ਵਾਲ ਬਚ ਗਈ ਹੈ। ਫਿਲਹਾਲ ਤੁਹਾਨੂੰ ਇਹ ਪੂਰੀ ਵੀਡੀਓ ਦਿਖਾ ਦਿੰਨੇ ਆ ਕਿ ਕਿਸ ਤਰੀਕੇ ਦੇ ਨਾਲ ਜਾਨਵਰਾਂ ਦੇ ਵੱਲੋਂ ਇਹਨਾਂ ਨੂੰ ਟੱਕਰ ਮਾਰੀ ਗਈ ਹੈ।
ਅਵਾਰਾ ਪਸ਼ੂਆਂ ਦਾ ਕਹਿਰ ਲਗਾਤਾਰ ਨਜ਼ਰ ਆ ਰਿਹਾ ਹੈ। ਕਾਲ ਬਣ ਕੇ ਇਹ ਸੜਕਾਂ ਦੇ ਉੱਤੇ ਘੁੰਮ ਰਹੇ ਨੇ, ਜੋ ਆਏ ਦਿਨ ਵੱਡੇ ਹਾਦਸਿਆਂ ਨੂੰ ਨਿਯੋਤਾ ਦੇ ਰਹੇ ਨੇ। ਤਾਂ ਅਜਿਹੇ ਦੇ ਵਿੱਚ malout ਤੋਂ ਨਵੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਅਵਾਰਾ ਪਸ਼ੂਆਂ ਦੇ ਵੱਲੋਂ ਦੋ ਸਕੂਟੀ ਸਵਾਰ ਮਹਿਲਾਵਾਂ ਨੂੰ ਟੱਕਰ ਮਾਰੀ ਗਈ ਹੈ। ਪੂਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ, ਜਿਸ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਦੋਨੋਂ ਮਹਿਲਾਵਾਂ ਜੋ ਹੈ ਹੇਠਾਂ ਡਿੱਗ ਜਾਂਦੀਆਂ ਨੇ, ਗੰਭੀਰ ਸੱਟਾਂ ਲੱਗੀਆਂ ਨੇ। ਤਾਂ ਸਥਾਨਕ ਲੋਕਾਂ ਦੀ ਮਦਦ ਦੇ ਨਾਲ ਇਹਨਾਂ ਨੂੰ ਹਸਪੀਟਲ ਭਰਤੀ ਕਰਵਾਇਆ ਗਿਆ ਹੈ। ਕਾਫੀ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀਆਂ
ਇਹ ਖਬਰ ਉਹਨਾਂ ਲਈ ਖਾਸ ਕਰਕੇ ਅਹਿਮ ਹੈ, ਪ੍ਰਸ਼ਾਸਨ ਦੇ ਨਾਲ ਨਾਲ ਜਿਹੜੇ ਐਨੀਮਲ ਪ੍ਰੋਟੈਕਸ਼ਨ ਦੀ ਗੱਲ ਕਰਦੇ ਨੇ, ਠੀਕ ਹੈ।
ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ। ਆਪਣੇ ਧਿਆਨ ਦੇ ਨਾਲ ਸਕੂਟੀ ਤੇ ਸਵਾਰ ਹੋ ਕੇ ਦੋਨੋਂ ਮਹਿਲਾਵਾਂ ਕਿਧਰੇ ਜਾ ਰਹੀਆਂ ਸਨ ਕਿ ਇਸੇ ਦੌਰਾਨ ਗਲੀ ਦੇ ਵਿੱਚੋਂ ਲੜਦੇ ਹੋਏ ਦੋਨੋਂ ਜਾਨਵਰ ਜੋ ਹੈ ਅਵਾਰਾ ਪਸ਼ੂ ਬਾਹਰ ਆਉਂਦੇ ਨੇ ਤੇ ਇਹਨਾਂ ਦੇ ਵੱਲੋਂ ਜ਼ਬਰਦਸਤ ਤਰੀਕੇ ਦੇ ਨਾਲ ਟੱਕਰ ਮਾਰੀ ਗਈ ਹੈ। ਦੋਨੋਂ ਹੇਠਾਂ ਡਿੱਗ ਜਾਂਦੀਆਂ ਨੇ। ਤਾਂ ਸਾਰੀ ਘਟਨਾ ਸੜਕ ਤੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਗਈ ਹੈ। ਤਾਂ malout ਦੇ ਇੱਕ ਬਾਜ਼ਾਰ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਲੋਹਾ ਬਾਜ਼ਾਰ ਇਹ ਦੱਸਿਆ ਜਾ ਰਿਹਾ ਹੈ, ਜਿੱਥੇ ਵੱਡਾ ਹਾਦਸਾ ਹੋ ਗਿਆ ਹੈ। ਗਨੀਮਤ ਇਹ ਰਹੀ ਹੈ ਕਿ ਦੋਨੋਂ ਮਹਿਲਾਵਾਂ ਨੂੰ ਗੰਭੀਰ ਹੀ ਸੱਟਾਂ ਆਈਆਂ ਨੇ, ਇਹਨਾਂ ਦੀ ਜਾਨ ਬਚ ਗਈ ਹੈ, ਪਰ ਹਾਦਸਾ ਕਾਫੀ ਭਿਆਨਕ ਹੈ। ਤਸਵੀਰਾਂ ਜੋ ਸਭ ਬਿਆਨ ਕਰ ਰਹੀਆਂ ਨੇ। ਤਾਂ ਇਹ ਤਸਵੀਰ ਉਹ ਲੋਕ ਵੀ ਦੇਖ ਲੈਣ ਜੋ ਕਿ ਐਨੀਮਲ ਪ੍ਰੋਟੈਕਸ਼ਨ ਦੀ ਹਮੇਸ਼ਾ ਹੀ ਗੱਲਬਾਤ ਕਰਦੇ ਨੇ। ਜਦੋਂ ਵੀ ਮੁੱਦਾ ਉੱਠਦਾ ਹੈ ਕਿ ਇਹਨਾਂ ਨੂੰ ਜੋ ਹੈ ਬੰਨਿਆ ਜਾਵੇ, ਇਹਨਾਂ ਦੇ ਲਈ ਇੱਕ ਅਲੱਗ ਤੋਂ ਥਾਂ ਰੱਖੀ ਜਾਵੇ, ਤਾਂ ਹਰ ਵਾਰੀ ਉਹ ਲੋਕ ਅੱਗੇ ਆਉਂਦੇ ਨੇ ਜੋ ਐਨੀਮਲ ਪ੍ਰੋਟੈਕਸ਼ਨ ਦੀ ਅਕਸਰ ਹੀ ਗੱਲ ਕਰਦੇ ਹੋਏ ਨਜ਼ਰ ਆਉਂਦੇ ਨੇ। ਪਰ ਕਿਤੇ ਨਾ ਕਿਤੇ ਇਹ ਜਾਨਵਰ ਹੁਣ ਲੋਕਾਂ ਦੀ ਜਾਨ ਤੇ ਬਣੇ ਹੋਏ ਨੇ। ਆਏ ਦਿਨ ਅਜਿਹੇ ਹਾਦਸਿਆਂ ਦੇ ਵਿੱਚ ਬੜੋਤੀ ਹੋ ਰਹੀ ਹੈ। ਹਰ ਦਿਨ ਜੋ ਹੈ ਗ੍ਰਾਫ ਵੱਧਦਾ ਹੀ ਜਾ ਰਿਹਾ ਇਹਨਾਂ ਹਾਦਸਿਆਂ ਦਾ। ਤਾਂ malout ਦੇ ਲੋਹਾ ਬਾਜ਼ਾਰ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਦੋਨੋਂ ਸਕੂਟੀ ਸਵਾਰ ਮਹਿਲਾਵਾਂ ਗੰਭੀਰ ਜ਼ਖਮੀ ਹੋਈਆਂ ਨੇ। ਹਾਲਾਂਕਿ ਸਥਾਨਕ ਲੋਕਾਂ ਨੇ ਭੱਜ ਕੇ ਇਹਨਾਂ ਨੂੰ ਚੁੱਕਿਆ, ਇਹਨਾਂ ਦਾ ਸਮਾਨ ਸਮੇਟਿਆ ਤੇ ਨਾਲ ਹੀ ਇਹਨਾਂ ਨੂੰ ਹਸਪੀਟਲ ਵੀ ਭਰਤੀ ਕਰਵਾਇਆ ਗਿਆ ਹੈ। ਤਾਂ ਆਪਣੀ ਰਫ਼ਤਾਰ ਦੇ ਨਾਲ ਦੋਨੋਂ ਮਹਿਲਾਵਾਂ ਜਾ ਰਹੀਆਂ ਸਨ ਕਿ ਅਚਾਨਕ ਹੀ ਅਵਾਰਾ ਪਸ਼ੂ ਜੋ ਲੜ ਰਹੇ ਸਨ ਆਪਸ ਦੇ ਵਿੱਚੋਂ ਗਲੀ ਦੇ ਅੰਦਰੋਂ ਬਾਹਰ ਆਉਂਦੇ ਨੇ ਤੇ ਇਹਨਾਂ ਨੂੰ ਟੱਕਰ ਮਾਰੀ ਜਾਂਦੀ ਹੈ। ਹੇਠਾਂ ਪੁੜਕ ਕੇ ਇਹ ਦੋਨੋਂ ਜਨਾਨੀਆਂ ਜੋ ਸੀ, ਔਰਤਾਂ ਸੀ, ਉਹ ਹੇਠਾਂ ਡਿੱਗ ਜਾਂਦੀਆਂ ਨੇ। ਗਨੀਮਤ ਇਹ ਹੈ ਕਿ ਇਸ ਹਾਦਸੇ ਦੇ ਵਿੱਚ ਇਹਨਾਂ ਦੀ ਜਾਨ ਵਾਲ-ਵਾਲ ਬਚ ਗਈ ਹੈ। ਫਿਲਹਾਲ ਤੁਹਾਨੂੰ ਇਹ ਪੂਰੀ ਵੀਡੀਓ ਦਿਖਾ ਦਿੰਨੇ ਆ ਕਿ ਕਿਸ ਤਰੀਕੇ ਦੇ ਨਾਲ ਜਾਨਵਰਾਂ ਦੇ ਵੱਲੋਂ ਇਹਨਾਂ ਨੂੰ ਟੱਕਰ ਮਾਰੀ ਗਈ ਹੈ।
ਅਵਾਰਾ ਪਸ਼ੂਆਂ ਦਾ ਕਹਿਰ ਲਗਾਤਾਰ ਨਜ਼ਰ ਆ ਰਿਹਾ ਹੈ। ਕਾਲ ਬਣ ਕੇ ਇਹ ਸੜਕਾਂ ਦੇ ਉੱਤੇ ਘੁੰਮ ਰਹੇ ਨੇ, ਜੋ ਆਏ ਦਿਨ ਵੱਡੇ ਹਾਦਸਿਆਂ ਨੂੰ ਨਿਯੋਤਾ ਦੇ ਰਹੇ ਨੇ। ਤਾਂ ਅਜਿਹੇ ਦੇ ਵਿੱਚ malout ਤੋਂ ਨਵੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਅਵਾਰਾ ਪਸ਼ੂਆਂ ਦੇ ਵੱਲੋਂ ਦੋ ਸਕੂਟੀ ਸਵਾਰ ਮਹਿਲਾਵਾਂ ਨੂੰ ਟੱਕਰ ਮਾਰੀ ਗਈ ਹੈ। ਪੂਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ, ਜਿਸ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਦੋਨੋਂ ਮਹਿਲਾਵਾਂ ਜੋ ਹੈ ਹੇਠਾਂ ਡਿੱਗ ਜਾਂਦੀਆਂ ਨੇ, ਗੰਭੀਰ ਸੱਟਾਂ ਲੱਗੀਆਂ ਨੇ। ਤਾਂ ਸਥਾਨਕ ਲੋਕਾਂ ਦੀ ਮਦਦ ਦੇ ਨਾਲ ਇਹਨਾਂ ਨੂੰ ਹਸਪੀਟਲ ਭਰਤੀ ਕਰਵਾਇਆ ਗਿਆ। ਕਾਫੀ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀਆਂ
ਇਹ ਖਬਰ ਉਹਨਾਂ ਲਈ ਖਾਸ ਕਰਕੇ ਅਹਿਮ ਹੈ, ਪ੍ਰਸ਼ਾਸਨ ਦੇ ਨਾਲ ਨਾਲ ਜਿਹੜੇ ਐਨੀਮਲ ਪ੍ਰੋਟੈਕਸ਼ਨ ਦੀ ਗੱਲ ਕਰਦੇ ਨੇ, ਠੀਕ ਹੈ।
ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ। ਆਪਣੇ ਧਿਆਨ ਦੇ ਨਾਲ ਸਕੂਟੀ ਤੇ ਸਵਾਰ ਹੋ ਕੇ ਦੋਨੋਂ ਮਹਿਲਾਵਾਂ ਕਿਧਰੇ ਜਾ ਰਹੀਆਂ ਸਨ ਕਿ ਇਸੇ ਦੌਰਾਨ ਗਲੀ ਦੇ ਵਿੱਚੋਂ ਲੜਦੇ ਹੋਏ ਦੋਨੋਂ ਜਾਨਵਰ ਜੋ ਹੈ ਅਵਾਰਾ ਪਸ਼ੂ ਬਾਹਰ ਆਉਂਦੇ ਨੇ ਤੇ ਇਹਨਾਂ ਦੇ ਵੱਲੋਂ ਜ਼ਬਰਦਸਤ ਤਰੀਕੇ ਦੇ ਨਾਲ ਟੱਕਰ ਮਾਰੀ ਗਈ ਹੈ। ਦੋਨੋਂ ਹੇਠਾਂ ਡਿੱਗ ਜਾਂਦੀਆਂ ਨੇ। ਤਾਂ ਸਾਰੀ ਘਟਨਾ ਸੜਕ ਤੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਗਈ ਹੈ। ਤਾਂ malout ਦੇ ਇੱਕ ਬਾਜ਼ਾਰ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਲੋਹਾ ਬਾਜ਼ਾਰ ਇਹ ਦੱਸਿਆ ਜਾ ਰਿਹਾ ਹੈ, ਜਿੱਥੇ ਵੱਡਾ ਹਾਦਸਾ ਹੋ ਗਿਆ ਹੈ। ਗਨੀਮਤ ਇਹ ਰਹੀ ਹੈ ਕਿ ਦੋਨੋਂ ਮਹਿਲਾਵਾਂ ਨੂੰ ਗੰਭੀਰ ਹੀ ਸੱਟਾਂ ਆਈਆਂ ਨੇ, ਇਹਨਾਂ ਦੀ ਜਾਨ ਬਚ ਗਈ ਹੈ, ਪਰ ਹਾਦਸਾ ਕਾਫੀ ਭਿਆਨਕ ਹੈ। ਤਸਵੀਰਾਂ ਜੋ ਸਭ ਬਿਆਨ ਕਰ ਰਹੀਆਂ ਨੇ। ਤਾਂ ਇਹ ਤਸਵੀਰ ਉਹ ਲੋਕ ਵੀ ਦੇਖ ਲੈਣ ਜੋ ਕਿ ਐਨੀਮਲ ਪ੍ਰੋਟੈਕਸ਼ਨ ਦੀ ਹਮੇਸ਼ਾ ਹੀ ਗੱਲਬਾਤ ਕਰਦੇ ਨੇ। ਜਦੋਂ ਵੀ ਮੁੱਦਾ ਉੱਠਦਾ ਹੈ ਕਿ ਇਹਨਾਂ ਨੂੰ ਜੋ ਹੈ ਬੰਨਿਆ ਜਾਵੇ, ਇਹਨਾਂ ਦੇ ਲਈ ਇੱਕ ਅਲੱਗ ਤੋਂ ਥਾਂ ਰੱਖੀ ਜਾਵੇ, ਤਾਂ ਹਰ ਵਾਰੀ ਉਹ ਲੋਕ ਅੱਗੇ ਆਉਂਦੇ ਨੇ ਜੋ ਐਨੀਮਲ ਪ੍ਰੋਟੈਕਸ਼ਨ ਦੀ ਅਕਸਰ ਹੀ ਗੱਲ ਕਰਦੇ ਹੋਏ ਨਜ਼ਰ ਆਉਂਦੇ ਨੇ। ਪਰ ਕਿਤੇ ਨਾ ਕਿਤੇ ਇਹ ਜਾਨਵਰ ਹੁਣ ਲੋਕਾਂ ਦੀ ਜਾਨ ਤੇ ਬਣੇ ਹੋਏ ਨੇ। ਆਏ ਦਿਨ ਅਜਿਹੇ ਹਾਦਸਿਆਂ ਦੇ ਵਿੱਚ ਬੜੋਤੀ ਹੋ ਰਹੀ ਹੈ। ਹਰ ਦਿਨ ਜੋ ਹੈ ਗ੍ਰਾਫ ਵੱਧਦਾ ਹੀ ਜਾ ਰਿਹਾ ਇਹਨਾਂ ਹਾਦਸਿਆਂ ਦਾ। ਤਾਂ malout ਦੇ ਲੋਹਾ ਬਾਜ਼ਾਰ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਦੋਨੋਂ ਸਕੂਟੀ ਸਵਾਰ ਮਹਿਲਾਵਾਂ ਗੰਭੀਰ ਜ਼ਖਮੀ ਹੋਈਆਂ ਨੇ। ਹਾਲਾਂਕਿ ਸਥਾਨਕ ਲੋਕਾਂ ਨੇ ਭੱਜ ਕੇ ਇਹਨਾਂ ਨੂੰ ਚੁੱਕਿਆ, ਇਹਨਾਂ ਦਾ ਸਮਾਨ ਸਮੇਟਿਆ ਤੇ ਨਾਲ ਹੀ ਇਹਨਾਂ ਨੂੰ ਹਸਪੀਟਲ ਵੀ ਭਰਤੀ ਕਰਵਾਇਆ ਗਿਆ। ਤਾਂ ਆਪਣੀ ਰਫ਼ਤਾਰ ਦੇ ਨਾਲ ਦੋਨੋਂ ਮਹਿਲਾਵਾਂ ਜਾ ਰਹੀਆਂ ਸਨ ਕਿ ਅਚਾਨਕ ਹੀ ਅਵਾਰਾ ਪਸ਼ੂ ਜੋ ਲੜ ਰਹੇ ਸਨ ਆਪਸ ਦੇ ਵਿੱਚੋਂ ਗਲੀ ਦੇ ਅੰਦਰੋਂ ਬਾਹਰ ਆਉਂਦੇ ਨੇ ਤੇ ਇਹਨਾਂ ਨੂੰ ਟੱਕਰ ਮਾਰੀ ਜਾਂਦੀ ਹੈ। ਹੇਠਾਂ ਪੁੜਕ ਕੇ ਇਹ ਦੋਨੋਂ ਜਨਾਨੀਆਂ ਜੋ ਸੀ, ਔਰਤਾਂ ਸੀ, ਉਹ ਹੇਠਾਂ ਡਿੱਗ ਜਾਂਦੀਆਂ ਨੇ। ਗਨੀਮਤ ਇਹ ਹੈ ਕਿ ਇਸ ਹਾਦਸੇ ਦੇ ਵਿੱਚ ਇਹਨਾਂ ਦੀ ਜਾਨ ਵਾਲ-ਵਾਲ ਬਚ ਗਈ ਹੈ। ਫਿਲਹਾਲ ਤੁਹਾਨੂੰ ਇਹ ਪੂਰੀ ਵੀਡੀਓ ਦਿਖਾ ਦਿੰਨੇ ਆ ਕਿ ਕਿਸ ਤਰੀਕੇ ਦੇ ਨਾਲ ਜਾਨਵਰਾਂ ਦੇ ਵੱਲੋਂ ਇਹਨਾਂ ਨੂੰ ਟੱਕਰ ਮਾਰੀ ਗਈ ਹੈ।
ਅਵਾਰਾ ਪਸ਼ੂਆਂ ਦਾ ਕਹਿਰ ਲਗਾਤਾਰ ਨਜ਼ਰ ਆ ਰਿਹਾ ਹੈ। ਕਾਲ ਬਣ ਕੇ ਇਹ ਸੜਕਾਂ ਦੇ ਉੱਤੇ ਘੁੰਮ ਰਹੇ ਨੇ, ਜੋ ਆਏ ਦਿਨ ਵੱਡੇ ਹਾਦਸਿਆਂ ਨੂੰ ਨਿਯੋਤਾ ਦੇ ਰਹੇ ਨੇ। ਤਾਂ ਅਜਿਹੇ ਦੇ ਵਿੱਚ malout ਤੋਂ ਨਵੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਅਵਾਰਾ ਪਸ਼ੂਆਂ ਦੇ ਵੱਲੋਂ ਦੋ ਸਕੂਟੀ ਸਵਾਰ ਮਹਿਲਾਵਾਂ ਨੂੰ ਟੱਕਰ ਮਾਰੀ ਗਈ ਹੈ। ਪੂਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ, ਜਿਸ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਦੋਨੋਂ ਮਹਿਲਾਵਾਂ ਜੋ ਹੈ ਹੇਠਾਂ ਡਿੱਗ ਜਾਂਦੀਆਂ ਨੇ, ਗੰਭੀਰ ਸੱਟਾਂ ਲੱਗੀਆਂ ਨੇ। ਤਾਂ ਸਥਾਨਕ ਲੋਕਾਂ ਦੀ ਮਦਦ ਦੇ ਨਾਲ ਇਹਨਾਂ ਨੂੰ ਹਸਪੀਟਲ ਭਰਤੀ ਕਰਵਾਇਆ ਗਿਆ ਹੈ। ਕਾਫੀ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀਆਂ
ਇਹ ਖਬਰ ਉਹਨਾਂ ਲਈ ਖਾਸ ਕਰਕੇ ਅਹਿਮ ਹੈ, ਪ੍ਰਸ਼ਾਸਨ ਦੇ ਨਾਲ ਨਾਲ ਜਿਹੜੇ ਐਨੀਮਲ ਪ੍ਰੋਟੈਕਸ਼ਨ ਦੀ ਗੱਲ ਕਰਦੇ ਨੇ, ਠੀਕ ਹੈ।
ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ। ਆਪਣੇ ਧਿਆਨ ਦੇ ਨਾਲ ਸਕੂਟੀ ਤੇ ਸਵਾਰ ਹੋ ਕੇ ਦੋਨੋਂ ਮਹਿਲਾਵਾਂ ਕਿਧਰੇ ਜਾ ਰਹੀਆਂ ਸਨ ਕਿ ਇਸੇ ਦੌਰਾਨ ਗਲੀ ਦੇ ਵਿੱਚੋਂ ਲੜਦੇ ਹੋਏ ਦੋਨੋਂ ਜਾਨਵਰ ਜੋ ਹੈ ਅਵਾਰਾ ਪਸ਼ੂ ਬਾਹਰ ਆਉਂਦੇ ਨੇ ਤੇ ਇਹਨਾਂ ਦੇ ਵੱਲੋਂ ਜ਼ਬਰਦਸਤ ਤਰੀਕੇ ਦੇ ਨਾਲ ਟੱਕਰ ਮਾਰੀ ਗਈ ਹੈ। ਦੋਨੋਂ ਹੇਠਾਂ ਡਿੱਗ ਜਾਂਦੀਆਂ ਨੇ। ਤਾਂ ਸਾਰੀ ਘਟਨਾ ਸੜਕ ਤੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਗਈ ਹੈ। ਤਾਂ malout ਦੇ ਇੱਕ ਬਾਜ਼ਾਰ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਲੋਹਾ ਬਾਜ਼ਾਰ ਇਹ ਦੱਸਿਆ ਜਾ ਰਿਹਾ ਹੈ, ਜਿੱਥੇ ਵੱਡਾ ਹਾਦਸਾ ਹੋ ਗਿਆ ਹੈ। ਗਨੀਮਤ ਇਹ ਰਹੀ ਹੈ ਕਿ ਦੋਨੋਂ ਮਹਿਲਾਵਾਂ ਨੂੰ ਗੰਭੀਰ ਹੀ ਸੱਟਾਂ ਆਈਆਂ ਨੇ, ਇਹਨਾਂ ਦੀ ਜਾਨ ਬਚ ਗਈ ਹੈ, ਪਰ ਹਾਦਸਾ ਕਾਫੀ ਭਿਆਨਕ ਹੈ। ਤਸਵੀਰਾਂ ਜੋ ਸਭ ਬਿਆਨ ਕਰ ਰਹੀਆਂ ਨੇ। ਤਾਂ ਇਹ ਤਸਵੀਰ ਉਹ ਲੋਕ ਵੀ ਦੇਖ ਲੈਣ ਜੋ ਕਿ ਐਨੀਮਲ ਪ੍ਰੋਟੈਕਸ਼ਨ ਦੀ ਹਮੇਸ਼ਾ ਹੀ ਗੱਲਬਾਤ ਕਰਦੇ ਨੇ। ਜਦੋਂ ਵੀ ਮੁੱਦਾ ਉੱਠਦਾ ਹੈ ਕਿ ਇਹਨਾਂ ਨੂੰ ਜੋ ਹੈ ਬੰਨਿਆ ਜਾਵੇ, ਇਹਨਾਂ ਦੇ ਲਈ ਇੱਕ ਅਲੱਗ ਤੋਂ ਥਾਂ ਰੱਖੀ ਜਾਵੇ, ਤਾਂ ਹਰ ਵਾਰੀ ਉਹ ਲੋਕ ਅੱਗੇ ਆਉਂਦੇ ਨੇ ਜੋ ਐਨੀਮਲ ਪ੍ਰੋਟੈਕਸ਼ਨ ਦੀ ਅਕਸਰ ਹੀ ਗੱਲ ਕਰਦੇ ਹੋਏ ਨਜ਼ਰ ਆਉਂਦੇ ਨੇ। ਪਰ ਕਿਤੇ ਨਾ ਕਿਤੇ ਇਹ ਜਾਨਵਰ ਹੁਣ ਲੋਕਾਂ ਦੀ ਜਾਨ ਤੇ ਬਣੇ ਹੋਏ ਨੇ। ਆਏ ਦਿਨ ਅਜਿਹੇ ਹਾਦਸਿਆਂ ਦੇ ਵਿੱਚ ਬੜੋਤੀ ਹੋ ਰਹੀ ਹੈ। ਹਰ ਦਿਨ ਜੋ ਹੈ ਗ੍ਰਾਫ ਵੱਧਦਾ ਹੀ ਜਾ ਰਿਹਾ ਇਹਨਾਂ ਹਾਦਸਿਆਂ ਦਾ। ਤਾਂ malout ਦੇ ਲੋਹਾ ਬਾਜ਼ਾਰ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਦੋਨੋਂ ਸਕੂਟੀ ਸਵਾਰ ਮਹਿਲਾਵਾਂ ਗੰਭੀਰ ਜ਼ਖਮੀ ਹੋਈਆਂ ਨੇ। ਹਾਲਾਂਕਿ ਸਥਾਨਕ ਲੋਕਾਂ ਨੇ ਭੱਜ ਕੇ ਇਹਨਾਂ ਨੂੰ ਚੁੱਕਿਆ, ਇਹਨਾਂ ਦਾ ਸਮਾਨ ਸਮੇਟਿਆ ਤੇ ਨਾਲ ਹੀ ਇਹਨਾਂ ਨੂੰ ਹਸਪੀਟਲ ਵੀ ਭਰਤੀ ਕਰਵਾਇਆ ਗਿਆ ਹੈ। ਤਾਂ ਆਪਣੀ ਰਫ਼ਤਾਰ ਦੇ ਨਾਲ ਦੋਨੋਂ ਮਹਿਲਾਵਾਂ ਜਾ ਰਹੀਆਂ ਸਨ ਕਿ ਅਚਾਨਕ ਹੀ ਅਵਾਰਾ ਪਸ਼ੂ ਜੋ ਲੜ ਰਹੇ ਸਨ ਆਪਸ ਦੇ ਵਿੱਚੋਂ ਗਲੀ ਦੇ ਅੰਦਰੋਂ ਬਾਹਰ ਆਉਂਦੇ ਨੇ ਤੇ ਇਹਨਾਂ ਨੂੰ ਟੱਕਰ ਮਾਰੀ ਜਾਂਦੀ ਹੈ। ਹੇਠਾਂ ਪੁੜਕ ਕੇ ਇਹ ਦੋਨੋਂ ਜਨਾਨੀਆਂ ਜੋ ਸੀ, ਔਰਤਾਂ ਸੀ, ਉਹ ਹੇਠਾਂ ਡਿੱਗ ਜਾਂਦੀਆਂ ਨੇ। ਗਨੀਮਤ ਇਹ ਹੈ ਕਿ ਇਸ ਹਾਦਸੇ ਦੇ ਵਿੱਚ ਇਹਨਾਂ ਦੀ ਜਾਨ ਵਾਲ-ਵਾਲ ਬਚ ਗਈ ਹੈ। ਫਿਲਹਾਲ ਤੁਹਾਨੂੰ ਇਹ ਪੂਰੀ ਵੀਡੀਓ ਦਿਖਾ ਦਿੰਨੇ ਆ ਕਿ ਕਿਸ ਤਰੀਕੇ ਦੇ ਨਾਲ ਜਾਨਵਰਾਂ ਦੇ ਵੱਲੋਂ ਇਹਨਾਂ ਨੂੰ ਟੱਕਰ ਮਾਰੀ ਗਈ ਹੈ।
ਅਵਾਰਾ ਪਸ਼ੂਆਂ ਦਾ ਕਹਿਰ ਲਗਾਤਾਰ ਨਜ਼ਰ ਆ ਰਿਹਾ ਹੈ। ਕਾਲ ਬਣ ਕੇ ਇਹ ਸੜਕਾਂ ਦੇ ਉੱਤੇ ਘੁੰਮ ਰਹੇ ਨੇ, ਜੋ ਆਏ ਦਿਨ ਵੱਡੇ ਹਾਦਸਿਆਂ ਨੂੰ ਨਿਯੋਤਾ ਦੇ ਰਹੇ ਨੇ। ਤਾਂ ਅਜਿਹੇ ਦੇ ਵਿੱਚ malout ਤੋਂ ਨਵੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਅਵਾਰਾ ਪਸ਼ੂਆਂ ਦੇ ਵੱਲੋਂ ਦੋ ਸਕੂਟੀ ਸਵਾਰ ਮਹਿਲਾਵਾਂ ਨੂੰ ਟੱਕਰ ਮਾਰੀ ਗਈ ਹੈ। ਪੂਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ, ਜਿਸ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਦੋਨੋਂ ਮਹਿਲਾਵਾਂ ਜੋ ਹੈ ਹੇਠਾਂ ਡਿੱਗ ਜਾਂਦੀਆਂ ਨੇ, ਗੰਭੀਰ ਸੱਟਾਂ ਲੱਗੀਆਂ ਨੇ। ਤਾਂ ਸਥਾਨਕ ਲੋਕਾਂ ਦੀ ਮਦਦ ਦੇ ਨਾਲ ਇਹਨਾਂ ਨੂੰ ਹਸਪੀਟਲ ਭਰਤੀ ਕਰਵਾਇਆ ਗਿਆ ਹੈ। ਕਾਫੀ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀਆਂ
ਇਹ ਖਬਰ ਉਹਨਾਂ ਲਈ ਖਾਸ ਕਰਕੇ ਅਹਿਮ ਹੈ, ਪ੍ਰਸ਼ਾਸਨ ਦੇ ਨਾਲ ਨਾਲ ਜਿਹੜੇ ਐਨੀਮਲ ਪ੍ਰੋਟੈਕਸ਼ਨ ਦੀ ਗੱਲ ਕਰਦੇ ਨੇ, ਠੀਕ ਹੈ।
ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ। ਆਪਣੇ ਧਿਆਨ ਦੇ ਨਾਲ ਸਕੂਟੀ ਤੇ ਸਵਾਰ ਹੋ ਕੇ ਦੋਨੋਂ ਮਹਿਲਾਵਾਂ ਕਿਧਰੇ ਜਾ ਰਹੀਆਂ ਸਨ ਕਿ ਇਸੇ ਦੌਰਾਨ ਗਲੀ ਦੇ ਵਿੱਚੋਂ ਲੜਦੇ ਹੋਏ ਦੋਨੋਂ ਜਾਨਵਰ ਜੋ ਹੈ ਅਵਾਰਾ ਪਸ਼ੂ ਬਾਹਰ ਆਉਂਦੇ ਨੇ ਤੇ ਇਹਨਾਂ ਦੇ ਵੱਲੋਂ ਜ਼ਬਰਦਸਤ ਤਰੀਕੇ ਦੇ ਨਾਲ ਟੱਕਰ ਮਾਰੀ ਗਈ ਹੈ। ਦੋਨੋਂ ਹੇਠਾਂ ਡਿੱਗ ਜਾਂਦੀਆਂ ਨੇ। ਤਾਂ ਸਾਰੀ ਘਟਨਾ ਸੜਕ ਤੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਗਈ ਹੈ। ਤਾਂ malout ਦੇ ਇੱਕ ਬਾਜ਼ਾਰ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਲੋਹਾ ਬਾਜ਼ਾਰ ਇਹ ਦੱਸਿਆ ਜਾ ਰਿਹਾ ਹੈ, ਜਿੱਥੇ ਵੱਡਾ ਹਾਦਸਾ ਹੋ ਗਿਆ ਹੈ। ਗਨੀਮਤ ਇਹ ਰਹੀ ਹੈ ਕਿ ਦੋਨੋਂ ਮਹਿਲਾਵਾਂ ਨੂੰ ਗੰਭੀਰ ਹੀ ਸੱਟਾਂ ਆਈਆਂ ਨੇ, ਇਹਨਾਂ ਦੀ ਜਾਨ ਬਚ ਗਈ ਹੈ, ਪਰ ਹਾਦਸਾ ਕਾਫੀ ਭਿਆਨਕ ਹੈ। ਤਸਵੀਰਾਂ ਜੋ ਸਭ ਬਿਆਨ ਕਰ ਰਹੀਆਂ ਨੇ। ਤਾਂ ਇਹ ਤਸਵੀਰ ਉਹ ਲੋਕ ਵੀ ਦੇਖ ਲੈਣ ਜੋ ਕਿ ਐਨੀਮਲ ਪ੍ਰੋਟੈਕਸ਼ਨ ਦੀ ਹਮੇਸ਼ਾ ਹੀ ਗੱਲਬਾਤ ਕਰਦੇ ਨੇ। ਜਦੋਂ ਵੀ ਮੁੱਦਾ ਉੱਠਦਾ ਹੈ ਕਿ ਇਹਨਾਂ ਨੂੰ ਜੋ ਹੈ ਬੰਨਿਆ ਜਾਵੇ, ਇਹਨਾਂ ਦੇ ਲਈ ਇੱਕ ਅਲੱਗ ਤੋਂ ਥਾਂ ਰੱਖੀ ਜਾਵੇ, ਤਾਂ ਹਰ ਵਾਰੀ ਉਹ ਲੋਕ ਅੱਗੇ ਆਉਂਦੇ ਨੇ ਜੋ ਐਨੀਮਲ ਪ੍ਰੋਟੈਕਸ਼ਨ ਦੀ ਅਕਸਰ ਹੀ ਗੱਲ ਕਰਦੇ ਹੋਏ ਨਜ਼ਰ ਆਉਂਦੇ ਨੇ। ਪਰ ਕਿਤੇ ਨਾ ਕਿਤੇ ਇਹ ਜਾਨਵਰ ਹੁਣ ਲੋਕਾਂ ਦੀ ਜਾਨ ਤੇ ਬਣੇ ਹੋਏ ਨੇ। ਆਏ ਦਿਨ ਅਜਿਹੇ ਹਾਦਸਿਆਂ ਦੇ ਵਿੱਚ ਬੜੋਤੀ ਹੋ ਰਹੀ ਹੈ। ਹਰ ਦਿਨ ਜੋ ਹੈ ਗ੍ਰਾਫ ਵੱਧਦਾ ਹੀ ਜਾ ਰਿਹਾ ਇਹਨਾਂ ਹਾਦਸਿਆਂ ਦਾ। ਤਾਂ malout ਦੇ ਲੋਹਾ ਬਾਜ਼ਾਰ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਦੋਨੋਂ ਸਕੂਟੀ ਸਵਾਰ ਮਹਿਲਾਵਾਂ ਗੰਭੀਰ ਜ਼ਖਮੀ ਹੋਈਆਂ ਨੇ। ਹਾਲਾਂਕਿ ਸਥਾਨਕ ਲੋਕਾਂ ਨੇ ਭੱਜ ਕੇ ਇਹਨਾਂ ਨੂੰ ਚੁੱਕਿਆ, ਇਹਨਾਂ ਦਾ ਸਮਾਨ ਸਮੇਟਿਆ ਤੇ ਨਾਲ ਹੀ ਇਹਨਾਂ ਨੂੰ ਹਸਪੀਟਲ ਵੀ ਭਰਤੀ ਕਰਵਾਇਆ ਗਿਆ ਹੈ। ਤਾਂ ਆਪਣੀ ਰਫ਼ਤਾਰ ਦੇ ਨਾਲ ਦੋਨੋਂ ਮਹਿਲਾਵਾਂ ਜਾ ਰਹੀਆਂ ਸਨ ਕਿ ਅਚਾਨਕ ਹੀ ਅਵਾਰਾ ਪਸ਼ੂ ਜੋ ਲੜ ਰਹੇ ਸਨ ਆਪਸ ਦੇ ਵਿੱਚੋਂ ਗਲੀ ਦੇ ਅੰਦਰੋਂ ਬਾਹਰ ਆਉਂਦੇ ਨੇ ਤੇ ਇਹਨਾਂ ਨੂੰ ਟੱਕਰ ਮਾਰੀ ਜਾਂਦੀ ਹੈ। ਹੇਠਾਂ ਪੁੜਕ ਕੇ ਇਹ ਦੋਨੋਂ ਜਨਾਨੀਆਂ ਜੋ ਸੀ, ਔਰਤਾਂ ਸੀ, ਉਹ ਹੇਠਾਂ ਡਿੱਗ ਜਾਂਦੀਆਂ ਨੇ। ਗਨੀਮਤ ਇਹ ਹੈ ਕਿ ਇਸ ਹਾਦਸੇ ਦੇ ਵਿੱਚ ਇਹਨਾਂ ਦੀ ਜਾਨ ਵਾਲ-ਵਾਲ ਬਚ ਗਈ ਹੈ। ਫਿਲਹਾਲ ਤੁਹਾਨੂੰ ਇਹ ਪੂਰੀ ਵੀਡੀਓ ਦਿਖਾ ਦਿੰਨੇ ਆ ਕਿ ਕਿਸ ਤਰੀਕੇ ਦੇ ਨਾਲ ਜਾਨਵਰਾਂ ਦੇ ਵੱਲੋਂ ਇਹਨਾਂ ਨੂੰ ਟੱਕਰ ਮਾਰੀ ਗਈ ਹੈ।
ਅਵਾਰਾ ਪਸ਼ੂਆਂ ਦਾ ਕਹਿਰ ਲਗਾਤਾਰ ਨਜ਼ਰ ਆ ਰਿਹਾ ਹੈ। ਕਾਲ ਬਣ ਕੇ ਇਹ ਸੜਕਾਂ ਦੇ ਉੱਤੇ ਘੁੰਮ ਰਹੇ ਨੇ, ਜੋ ਆਏ ਦਿਨ ਵੱਡੇ ਹਾਦਸਿਆਂ ਨੂੰ ਨਿਯੋਤਾ ਦੇ ਰਹੇ ਨੇ। ਤਾਂ ਅਜਿਹੇ ਦੇ ਵਿੱਚ malout ਤੋਂ ਨਵੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਅਵਾਰਾ ਪਸ਼ੂਆਂ ਦੇ ਵੱਲੋਂ ਦੋ ਸਕੂਟੀ ਸਵਾਰ ਮਹਿਲਾਵਾਂ ਨੂੰ ਟੱਕਰ ਮਾਰੀ ਗਈ ਹੈ। ਪੂਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ, ਜਿਸ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਦੋਨੋਂ ਮਹਿਲਾਵਾਂ ਜੋ ਹੈ ਹੇਠਾਂ ਡਿੱਗ ਜਾਂਦੀਆਂ ਨੇ, ਗੰਭੀਰ ਸੱਟਾਂ ਲੱਗੀਆਂ ਨੇ। ਤਾਂ ਸਥਾਨਕ ਲੋਕਾਂ ਦੀ ਮਦਦ ਦੇ ਨਾਲ ਇਹਨਾਂ ਨੂੰ ਹਸਪੀਟਲ ਭਰਤੀ ਕਰਵਾਇਆ ਗਿਆ। ਕਾਫੀ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀਆਂ
ਇਹ ਖਬਰ ਉਹਨਾਂ ਲਈ ਖਾਸ ਕਰਕੇ ਅਹਿਮ ਹੈ, ਪ੍ਰਸ਼ਾਸਨ ਦੇ ਨਾਲ ਨਾਲ ਜਿਹੜੇ ਐਨੀਮਲ ਪ੍ਰੋਟੈਕਸ਼ਨ ਦੀ ਗੱਲ ਕਰਦੇ ਨੇ, ਠੀਕ ਹੈ।
ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ। ਆਪਣੇ ਧਿਆਨ ਦੇ ਨਾਲ ਸਕੂਟੀ ਤੇ ਸਵਾਰ ਹੋ ਕੇ ਦੋਨੋਂ ਮਹਿਲਾਵਾਂ ਕਿਧਰੇ ਜਾ ਰਹੀਆਂ ਸਨ ਕਿ ਇਸੇ ਦੌਰਾਨ ਗਲੀ ਦੇ ਵਿੱਚੋਂ ਲੜਦੇ ਹੋਏ ਦੋਨੋਂ ਜਾਨਵਰ ਜੋ ਹੈ ਅਵਾਰਾ ਪਸ਼ੂ ਬਾਹਰ ਆਉਂਦੇ ਨੇ ਤੇ ਇਹਨਾਂ ਦੇ ਵੱਲੋਂ ਜ਼ਬਰਦਸਤ ਤਰੀਕੇ ਦੇ ਨਾਲ ਟੱਕਰ ਮਾਰੀ ਗਈ ਹੈ। ਦੋਨੋਂ ਹੇਠਾਂ ਡਿੱਗ ਜਾਂਦੀਆਂ ਨੇ। ਤਾਂ ਸਾਰੀ ਘਟਨਾ ਸੜਕ ਤੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਗਈ ਹੈ। ਤਾਂ malout ਦੇ ਇੱਕ ਬਾਜ਼ਾਰ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਲੋਹਾ ਬਾਜ਼ਾਰ ਇਹ ਦੱਸਿਆ ਜਾ ਰਿਹਾ ਹੈ, ਜਿੱਥੇ ਵੱਡਾ ਹਾਦਸਾ ਹੋ ਗਿਆ ਹੈ। ਗਨੀਮਤ ਇਹ ਰਹੀ ਹੈ ਕਿ ਦੋਨੋਂ ਮਹਿਲਾਵਾਂ ਨੂੰ ਗੰਭੀਰ ਹੀ ਸੱਟਾਂ ਆਈਆਂ ਨੇ, ਇਹਨਾਂ ਦੀ ਜਾਨ ਬਚ ਗਈ ਹੈ, ਪਰ ਹਾਦਸਾ ਕਾਫੀ ਭਿਆਨਕ ਹੈ। ਤਸਵੀਰਾਂ ਜੋ ਸਭ ਬਿਆਨ ਕਰ ਰਹੀਆਂ ਨੇ। ਤਾਂ ਇਹ ਤਸਵੀਰ ਉਹ ਲੋਕ ਵੀ ਦੇਖ ਲੈਣ ਜੋ ਕਿ ਐਨੀਮਲ ਪ੍ਰੋਟੈਕਸ਼ਨ ਦੀ ਹਮੇਸ਼ਾ ਹੀ ਗੱਲਬਾਤ ਕਰਦੇ ਨੇ। ਜਦੋਂ ਵੀ ਮੁੱਦਾ ਉੱਠਦਾ ਹੈ ਕਿ ਇਹਨਾਂ ਨੂੰ ਜੋ ਹੈ ਬੰਨਿਆ ਜਾਵੇ, ਇਹਨਾਂ ਦੇ ਲਈ ਇੱਕ ਅਲੱਗ ਤੋਂ ਥਾਂ ਰੱਖੀ ਜਾਵੇ, ਤਾਂ ਹਰ ਵਾਰੀ ਉਹ ਲੋਕ ਅੱਗੇ ਆਉਂਦੇ ਨੇ ਜੋ ਐਨੀਮਲ ਪ੍ਰੋਟੈਕਸ਼ਨ ਦੀ ਅਕਸਰ ਹੀ ਗੱਲ ਕਰਦੇ ਹੋਏ ਨਜ਼ਰ ਆਉਂਦੇ ਨੇ। ਪਰ ਕਿਤੇ ਨਾ ਕਿਤੇ ਇਹ ਜਾਨਵਰ ਹੁਣ ਲੋਕਾਂ ਦੀ ਜਾਨ ਤੇ ਬਣੇ ਹੋਏ ਨੇ। ਆਏ ਦਿਨ ਅਜਿਹੇ ਹਾਦਸਿਆਂ ਦੇ ਵਿੱਚ ਬੜੋਤੀ ਹੋ ਰਹੀ ਹੈ। ਹਰ ਦਿਨ ਜੋ ਹੈ ਗ੍ਰਾਫ ਵੱਧਦਾ ਹੀ ਜਾ ਰਿਹਾ ਇਹਨਾਂ ਹਾਦਸਿਆਂ ਦਾ। ਤਾਂ malout ਦੇ ਲੋਹਾ ਬਾਜ਼ਾਰ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਦੋਨੋਂ ਸਕੂਟੀ ਸਵਾਰ ਮਹਿਲਾਵਾਂ ਗੰਭੀਰ ਜ਼ਖਮੀ ਹੋਈਆਂ ਨੇ। ਹਾਲਾਂਕਿ ਸਥਾਨਕ ਲੋਕਾਂ ਨੇ ਭੱਜ ਕੇ ਇਹਨਾਂ ਨੂੰ ਚੁੱਕਿਆ, ਇਹਨਾਂ ਦਾ ਸਮਾਨ ਸਮੇਟਿਆ ਤੇ ਨਾਲ ਹੀ ਇਹਨਾਂ ਨੂੰ ਹਸਪੀਟਲ ਵੀ ਭਰਤੀ ਕਰਵਾਇਆ ਗਿਆ। ਤਾਂ ਆਪਣੀ ਰਫ਼ਤਾਰ ਦੇ ਨਾਲ ਦੋਨੋਂ ਮਹਿਲਾਵਾਂ ਜਾ ਰਹੀਆਂ ਸਨ ਕਿ ਅਚਾਨਕ ਹੀ ਅਵਾਰਾ ਪਸ਼ੂ ਜੋ ਲੜ ਰਹੇ ਸਨ ਆਪਸ ਦੇ ਵਿੱਚੋਂ ਗਲੀ ਦੇ ਅੰਦਰੋਂ ਬਾਹਰ ਆਉਂਦੇ ਨੇ ਤੇ ਇਹਨਾਂ ਨੂੰ ਟੱਕਰ ਮਾਰੀ ਜਾਂਦੀ ਹੈ। ਹੇਠਾਂ ਭੁੜਕ ਕੇ ਇਹ ਦੋਨੋਂ ਜਨਾਨੀਆਂ ਜੋ ਸੀ, ਔਰਤਾਂ ਸੀ, ਉਹ ਹੇਠਾਂ ਡਿੱਗ ਜਾਂਦੀਆਂ।